ਸ਼ਲੋਕ। ਚਰਨ ਕਮਲ ਬਿਰਹੰਗ ਖੋਜੰਤ ਬੈਰਾਗੀ ਦਹ ਦਿਸੈ, ਤਿਆਗੰਤ ਕਪਟ ਰੂਪ ਮਾਇਆ, Nanak ਆਨੰਦ ਰੂਪ ਸਾਧ ਸੰਗ ਮਹਿ।
ਹਾਂ, ਚਰਨ ਕਮਲ ਬਿਰਹੰ ਖੋਜੰਤ ਬੈਰਾਗੀ ਦਹਿ ਦਿਸੈ। ਜਿਹੜਾ ਚਰਨ ਕਮਲਾਂ ਤੋਂ ਵਿਛੜਿਆ ਹੋਇਆ, ਆਪਣੇ ਅੰਦਰ ਆਪਣੇ ਹਿਰਦੇ ਤੋਂ ਵਿਛੜਿਆ ਹੋਇਆ, ਆਪਣੇ ਮੂਲ ਤੋਂ ਵਿਛੜਿਆ ਹੋਇਆ, ਚਾਹੇ ਉਹ ਮਹਿਸੂਸ ਵੀ ਕਰਦਾ ਹੈ ਮੈਂ ਵਿਛੜਿਆ ਹੋਇਆ, ਬਿਰਹਾ ਉਹਨੂੰ ਵਿਰਾਗ ਹੋਇਆ, ਬਿਰਹਾ ਹੈ, ਪਰ ਖੋਜ ਦਾ ਕੀ ਹੈ? ਖੋਜ ਦਾ ਬਾਹਰ ਹੈ। ਵਿਛੜਿਆ ਅੰਦਰੋਂ ਹੋਇਆ, ਖੋਜ ਦਾ ਬਾਹਰ ਹੈ, ਬੈਰਾਗੀ ਹੈ। ਕਹਿ ਜਿਸ ਖੋਜ ਦਾ ਫਿਰਦਾ ਬਾਹਰ, ਤਿਆਗੰਤ ਬਾਹਰੋਂ ਕੁਝ ਨਹੀਂ ਉਹਨੂੰ ਪ੍ਰਾਪਤੀ ਹੋ ਸਕਦੀ। ਤਿਆਗੰਤ ਕਪਟ ਰੂਪ ਮਾਇਆ, Nanak ਆਨੰਦ ਰੂਪ ਸਾਧ ਸੰਗਮ ਹੈ। ਪਰ ਕਪਟ ਛੱਡੇ ਤੇ ਬਿਨਾਂ, ਕਪਟ ਅੰਦਰ ਕਪਟ ਹੈ, ਉਹਦੇ ਬਾਹਰ ਟੋਲਦਾ ਫਿਰਦਾ। ਜਦ ਅੰਦਰ ਤੁਸੀਂ ਕਹਿੰਦੇ ਹੋ ਸਭ ਅੰਦਰ ਹੈ, ਫਿਰ ਬਾਹਰ ਕਾਹਤੇ ਟੋਲਦੇ ਹੋ? ਬਾਹਰ ਦਾ ਉਪਦੇਸ਼ ਕਿਉਂ ਕਰਦੇ ਹੋ? ਬਾਹਰ ਤੋਂ ਅੰਦਰ ਖੋਜੂ ਜਿਹੜਾ, ਉਹ ਕਪਟ ਛੱਡ ਕੇ ਖੋਜ ਸਕਦਾ ਹੈ। ਭਗਤ ਕਹਿੰਦੇ ਨੇ ਅੰਦਰ ਹੈ, ਅੰਦਰ ਦੀ ਗੱਲ ਮੰਨਦੇ ਨਹੀਂ, ਖੋਜਦੇ ਬਾਹਰੇ ਫਿਰਦੇ ਹੋ। ਕਿਉਂ? ਸਾਡੇ ਵੱਡੇ ਵਡੇਰਿਆਂ ਨੇ ਬਾਹਰੇ ਹੀ ਦੱਸਿਆ ਹੋਇਆ ਖੋਜਣ ਨੂੰ, ਤਾਂ ਕਰਦੇ ਨੇ। ਇਹ ਕਪਟ। Nanak ਆਨੰਦ ਰੂਪ ਸਾਧ ਸੰਗ ਮੈਂ, ਜੇ ਸਾਧ ਦੀ ਸੰਗਤ ਕਰੂ, ਅੰਦਰ ਹਿਰਦੇ 'ਚ ਜਾ ਕੇ ਆਪਣੇ ਮੂਲ ਨਾਲ ਜੁੜੂਗਾ। ਕਰਿਆ ਹੋਇਆ ਮਨ ਜਿਹੜਾ ਅੱਧਾ ਹੈ ਉਹ ਸਾਧ ਹੈ, ਜਿਹੜਾ ਅੱਧਾ ਮਨ ਹੈ ਮਾਇਆ 'ਚ ਜੁੜਿਆ ਉਹ ਅਸਾਧ ਹੈ। ਅਸਾਧ ਜਦ ਸਾਧ ਨਾਲ ਜੁੜਦਾ ਜਾ ਕੇ ਤਾਂ ਸਾਧ ਦਾ ਦੀ ਸੰਗਤ ਹੁੰਦੀ ਹੈ, ਪਰ ਸਾਧ ਸਧਿਆ ਹੋਇਆ ਮਨ ਹੀ ਅੰਦਰ ਜੁੜਦਾ। ਸਧਿਆ ਹੋਇਆ ਕਾਹਦਾ? ਜਦ ਇਹ ਤਰ੍ਹਾਂ ਅੰਦਰ ਆਪਣੇ ਜਾ ਕੇ ਆਪਣੇ ਗਿਰਬਾਨ ਮੈਂ ਫਿਰ ਨੀਵਾਂ ਕਰਕੇ ਦੇਖੇ, ਫਿਰ ਸਧਿਆ ਹੋਇਆ। ਨਹੀਂ ਬਾਹਰ ਨੂੰ ਦੇਖਦਾ ਅਸਾਧ ਹੈ, ਬਾਹਰੋਂ ਤਾਂ ਦੇਖਣਾ ਕੁਝ ਨਹੀਂ, ਅੱਖਾਂ ਨਾਲ ਦੇਖਣਾ ਕੁਝ ਨਹੀਂ, ਪਰ ਦੇਖਦਾ ਬਾਹਰੋਂ ਹੀ, ਤੇ ਅਸਾਧ ਹੈ ਮਨ ਅਸਾਧਿਆ। ਹਾਂਜੀ,
ਮਨ ਸਾਈ ਮੁਖ ਉਚਰਾਂ ਵੱਤਾਂ ਹੱਬੇ ਲੋ, Nanak ਹੱਬ ਅਡੰਬਰ ਕੂੜਿਆ, ਸੁਣ ਜੀਵਾਂ ਸੱਚੀ ਸੋਈ।
ਮਨ ਦੇ ਵਿੱਚ ਸਾਈ ਹੈ ਜਿਹੜਾ, ਉਹਦੀ ਸੋਭਾ ਉਚਾਰਨ ਕਰੋ, ਉਹਨੂੰ ਕਹੋ ਵੀ ਹਾਂ ਮਨ ਵਿੱਚ ਹੈ, ਇਹ ਗੱਲ ਮੰਨੋ ਔਰ ਦੱਸੋ। ਮੰਨ ਲੈਂਦੇ ਹਾਂ ਅਸੀਂ, ਦੱਸਦੇ ਨਹੀਂ ਲੋਕਾਂ ਨੂੰ ਇਹ ਗੱਲ, ਤੇ ਮੁੱਕਰ ਜਾਂਦੇ। ਮੁੱਖ ਉਚਰਾਂ ਇਹੀ ਉਚਾਰਨ ਕਰਨਾ, ਮੈਂ ਤਾਂ ਉਹੀ ਉਚਾਰਨ ਕਰਦਾ ਵੀ ਅੰਦਰ ਹੈ, ਮੈਂ ਤਾਂ ਕਹਿੰਦਾ ਨਹੀਂ ਬਾਹਰ ਹੈ। ਦੱਸੀ ਰੱਬ ਹਿਆਲੀ ਹੈ, ਬਾਹਰ ਕਿਆ ਢੂੰਡੇ, ਉਹ ਤਾਂ ਹਿਰਦੇ 'ਚ ਵਸਦਾ, ਬਾਹਰ ਕਾਹਤੇ ਟੋਲਦੇ ਹੋ? ਵੱਤਾਂ ਆਪੇ ਲੋ ਜਿਹਦੀਆਂ ਵਜ੍ਹਾ ਨਾਲ ਸਭ ਦੇ ਵਿੱਚ ਚਾਨਣ ਹੈ।
ਸਾਰੀਆਂ ਲੋਆਂ ਜਿਹਦੇ ਵਿੱਚੋਂ ਪੈਦਾ ਹੋਈਆਂ ਨੇ, ਇਸ ਦੇ ਚਾਨਣ ਸਭ ਨੇ ਚਾਨਣ ਹੋਏ। ਜਿਹੜਾ ਕਾਰਨ ਹੈ ਤੁਹਾਡੇ ਜੀਵ ਜਿਹਦੇ ਵਿੱਚੋਂ ਪੈਦਾ ਹੋਇਆ, ਜਿਹੜਾ ਗੁਰਦੇਵ ਮਾਤਾ ਗੁਰਦੇਵ ਪਿਤਾ ਹੈ, ਉਹ ਉਹ ਅੰਦਰ ਹੈ। ਉਹ ਇਹ ਗੱਲ ਨੂੰ ਮੰਨੋ, ਪਰ ਇਸੇ ਦਾ ਉਪਦੇਸ਼ ਕਰੋ ਲੋਕਾਂ ਨੂੰ। ਮੈਂ ਉਹੀ ਕਰਦਾ। Nanak ਹੱਥ ਅਡੰਬਰ ਕੂੜਿਆ ਸੁਣ ਜੀਵਾ ਸੱਚੀ ਸੋਏ। ਜਿਹੜੇ ਇਹ ਨਹੀਂ ਕਹਿੰਦੇ, ਜਿਹੜੇ ਬਾਹਰ ਮੂਰਤੀਆਂ ਬਣਾਈ ਬੈਠੇ ਨੇ, ਕੋਈ ਦਰਸ਼ਨ ਦੀ ਗੱਲ ਕਰਦੇ ਨੇ, ਬਾਹਰ ਕੁਝ ਵੀ ਬਣਾ ਲਿਆ ਕਿਸੇ ਨੇ, ਉਹ ਜੋ ਦਰਸ਼ਨ ਜਿਹੜੇ ਕਰਦੇ ਨੇ ਕਰਾਉਂਦੇ ਨੇ, ਉਹ ਸਭ ਅਡੰਬਰੀ ਨੇ। ਉਹ ਚੜਾਵਾ ਹੀ ਉੱਥੇ, ਮਾਇਆ ਹੀ ਹੋਰ ਕੁਝ ਨਹੀਂ ਹੈ ਉੱਥੇ। ਸੁਣ ਜੀਵਾ ਸੱਚੀ ਸੋਏ, ਮੈਂ ਤਾਂ ਸੱਚੀ ਸੋਭਾ ਸੁਣ ਕੇ ਹੀ, ਸੱਚੀ ਬਾਣੀ ਸੁਣ ਕੇ ਹੀ ਮੇਰਾ ਜੀਵਨ ਹੈ। ਜੇ ਉਹ ਸੱਚੀ ਬਾਣੀ ਮੈਂ ਬੋਲਾਂ, ਆਖਾਂ ਜੀਵਾਂ ਵਿਸਰੇ ਮਰ ਜਾਊਂ। ਸੱਚ ਬੋਲਣ ਦੇ ਵਿੱਚ ਸੱਚ ਆਖਣ ਜੀਵਨ ਹੈ, ਸੱਚ ਵਿਸਰਨ ਦੇ ਵਿੱਚ ਮਰਨਾ। ਜਿਹੜੇ ਸੱਚ ਵਿਸਰ ਜਾਣਗੇ ਉਹ ਕੀ ਨੇ? ਉਹ ਮਿੱਟੀ ਹੈ, ਉਹ ਸਰੀਰ ਹੀ ਹੈ, ਉਹਨਾਂ ਦੀ ਮੌਤ ਹੀ ਮੌਤ ਹੈ। ਜੀਵਨ ਕਿਹਦੇ ਵਿੱਚ ਹੈ? ਸੱਚ ਨਾਲ ਜੁੜਨ ਕੀ ਹੈ, ਆਪਣੇ ਮੂਲ ਨਾਲ ਜੁੜਨ ਦੇ ਵਿੱਚ ਹੈ। ਹਾਂਜੀ,
ਪੌੜੀ। ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ।
ਕਹਿੰਦੇ ਉਹ ਜਿਹੜਾ ਭਗਤ ਹੈ ਆਪਣੇ ਮੂਲ ਨਾਲ ਜੁੜਿਆ ਹੋਇਆ, ਮੂਲ ਦੀ ਗੱਲ ਕਰਨ ਵਾਲਾ, ਉਹ ਚਾਹੇ ਰਵਿਦਾਸ ਵਰਗਾ ਟੁੱਟੀ ਝੌਂਪੜੀ ਦੇ ਵਿੱਚ ਵਸਦਾ ਹੋਵੇ, ਰਹਿਣ ਉਹਦੇ ਟੁੱਟੀ ਝੌਂਪੜੀ ਹੋਵੇ, ਚੀਰ ਫਟੇ ਹੋਏ ਕੱਪੜੇ ਹੋਣ, ਸਭ ਛਿੰਨਾ ਕੱਪੜੇ ਸਾਰੇ ਫਟੇ ਹੋਏ ਹੋਣ, ਜਾਤ ਨਾ ਪੱਤ ਨਾ ਆਦਰੋ, ਚੰਗੀ ਜਾਤ ਵੀ ਨਾ ਹੋਵੇ ਉਹਦੀ, ਚੰਗੀ ਕੋਈ ਇੱਜ਼ਤ ਵੀ ਨਾ ਹੋਵੇ ਸਮਾਜ ਵਿੱਚ ਉਹਦੀ ਕਰਦਾ। ਉਦਿਆਨ ਪਰਮਿੰਨਾ, ਚਾਹੇ ਬਾਹਰ ਵਿਚਾਰਾ ਆਬਾਦੀ ਤੋਂ ਅਲੱਗੇ ਰਹਿੰਦਾ ਹੋਵੇ, ਕੋਲ ਉਹਦੇ ਆਬਾਦੀ ਵਿੱਚ ਚੰਗਾ ਮਤਲਬ ਜਗ੍ਹਾ ਨਾ ਹੋਵੇ ਉਹਦੇ ਕੋਲ। ਉਦਿਆਨ ਪਰਮਿੰਨਾ ਬਾਹਰ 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 ਰਹਿੰਦਾ ਹੋਵੇ ਜਿੱਥੇ ਸਸਤੀ ਜ਼ਮੀਨ ਹੁੰਦੀ ਹੈ।
ਅੱਛਾ ਜੀ। ਮਿੱਤਰ ਨਾ ਇਠ ਧਨ ਰੂਪਹੀਣ, ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਮਿੱਤਰ ਨਾ ਹੋਵੇ ਉਹਦਾ, ਕੋਈ ਧਨ ਵੀ ਨਾ ਹੋਵੇ ਉਹਦੇ ਕੋਲ, ਕੋਈ ਜਮਾ ਰੂਪਹੀਣ ਵੀ ਹੋਵੇ, ਚੰਗਾ ਰੂਪ ਵਾਲਾ ਵੀ ਨਾ ਹੋਵੇ, ਕਿਛ ਸਾਕ ਨਾ, ਨਾ ਕੋਈ ਉਹਦਾ ਰਿਸ਼ਤੇਦਾਰ ਹੋਵੇ, ਨਾ ਕੋਈ ਉਹਦੀ ਮਦਦ ਕਰਨ ਵਾਲਾ ਹੋਵੇ, ਕੋਈ ਉਹਦੀ ਬਾਂਹ ਫੜਨ ਵਾਲਾ ਮਾਇਆ ਮਾਇਕ ਤੌਰ ਤੇ। ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਰਸ ਭਿੰਨਾ, ਜੇ ਹਰ ਨਾਮ ਰਸ ਤਾਂ ਉਹਦਾ ਮਨ ਭਿੱਜਿਆ ਹੋਵੇ ਤਾਂ ਉਹ ਸਾਰੀ ਸਿਸ਼ਟ ਦਾ ਰਾਜਾ ਹੁੰਦਾ। ਉਹ ਤਾਂ ਸ੍ਰਿਸ਼ਟ ਦਾ ਰਾਜਾ ਹੈ। ਹੁਣ ਸ੍ਰਿਸ਼ਟ ਦਾ ਰਾਜਾ ਕਿਵੇਂ ਹੈ? ਜੇ ਬਾਣੀ ਸੱਚੀ ਹੈ, ਐਕਚੁਅਲੀ ਸ੍ਰਿਸ਼ਟ ਦਾ ਰਾਜਾ ਤਾਂ ਹੈ ਨਹੀਂ।
ਸਿੱਧ ਦਾ ਰਾਜਾ ਇਸ ਸੈਂਸ ਨਾਲ ਹੈ, ਉਹ ਹੁਕਮ ਵਿੱਚ ਸਮਾਇਆ ਹੋਇਆ ਹੈ, ਉਹਦੀ ਸੁਰਤ ਸ਼ਬਦਾਂ ਨਾਲ ਜੁੜੀ ਹੋਈ ਹੈ, ਸ਼ਬਦ ਦਾ ਰਾਜ ਚੱਲਦਾ ਤੇ ਹੁਕਮ ਦਾ ਰਾਜ ਚੱਲਦਾ। ਉਹ ਕਿਉਂਕਿ ਹੁਕਮ ਦੇ ਵਿੱਚ ਜਿਉਂਦਾ ਹੀ ਸਮਾਇਆ ਹੋਇਆ ਹੈ, ਹੁਕਮ ਦਾ ਰਾਜ ਚੱਲਦਾ, ਉਹ ਉਹਦਾ ਹੀ ਰਾਜ ਚੱਲਦਾ ਮੰਨਿਆ ਗਿਆ। ਹਰ ਦਰਗਾਹ ਦੀਆਂ ਬਾਤਾਂ ਹੀ ਕਹਿੰਦਾ ਔਰ Nanak ਆਪ ਸੁਣਾਵੇ। ਉਹ ਹਰ ਦਰਗਾਹ ਦਾ ਹੁਕਮ ਜੋ ਦੇ ਰਿਹਾ ਦੱਸ ਰਿਹਾ ਦੁਨੀਆ, ਉਹ ਉਹ ਰਾਜਾ ਹੀ ਹੈ। ਹਾਂਜੀ,
ਠੀਕ ਹੈ। ਸਿੰਨਾ ਕੀ ਹੁੰਦਾ ਜੀ? ਕਿਛ ਸਾਕ ਨਾ ਸਿੰਨਾ।
ਉਹ ਨੇੜੇ ਦਾ ਕੋਈ ਬਹੁਤ ਮਦਦ ਕਰਨ ਵਾਲਾ।
ਠੀਕ ਹੈ ਜੀ। ਤਿਸ ਕੀ ਧੂੜੀ ਮਨ ਉਧਰੈ, ਪ੍ਰਭ ਹੋਏ ਸੋ ਪ੍ਰਸੰਨਾ।
ਧੂੜੀ, ਉਹਦੇ ਗਿਆਨ ਦੀ ਧੂੜ ਨਾਲ ਉਹ ਜੋ ਉਪਦੇਸ਼ ਕਰੂਗਾ, ਜੋ ਗੱਲ ਕਹੂਗਾ, ਜੋ ਉਹ ਚ ਗਿਆਨ ਹੈ, ਉਹਦੀ ਧੂੜ ਜੇ ਮਨ ਨੂੰ ਲੱਗ ਜਾਵੇ ਤਾਂ ਮਨ ਸਾਫ਼ ਹੋ ਜਾਂਦਾ, ਮਨ ਦਾ ਉਧਾਰ ਹੋ ਜਾਂਦਾ। ਉਹਦੇ ਗਿਆਨ ਨਾਲ ਮਨ, ਉਹਦੀ ਗੱਲ 'ਚ ਜੋ ਗਿਆਨ ਹੈ ਉਹੀ ਧੂੜ ਹੈ, ਉਹਦੇ ਨਾਲ ਮਨ ਸਾਫ਼ ਹੋ ਜਾਂਦਾ, ਮਨ ਨਿਰਮਲ ਹੋ ਜਾਂਦਾ ਹੈ। ਉਧਰ ਹੈ ਪ੍ਰਭ ਹੋਏ ਸੋ ਪ੍ਰਸੰਨਾ, ਤੇ ਪ੍ਰਭ ਪ੍ਰਸੰਨ ਹੋਵੇ ਉਹਦੇ ਤੇ। ਪ੍ਰਭ ਸੋ ਪ੍ਰਸੰਨਾ ਦਾ ਮਤਲਬ ਹੈ ਜੇ ਉਹ ਆਦਮੀ ਅੰਦਰੋਂ ਚਾਹੁੰਦਾ ਹੋਵੇ, ਉਹ ਪ੍ਰੇਮ ਕਰੇ ਉਸ ਗੱਲ ਨਾਲ, ਤਾਂ ਹੀ ਉਹਦੇ ਤੇ ਪ੍ਰਭ ਪ੍ਰਸੰਨ ਹੁੰਦਾ, ਤਾਂ ਹੀ ਉਹਦਾ ਮਨ ਸਾਫ਼ ਹੁੰਦਾ। ਜੇ ਉਹਦੀ ਗੱਲ ਕਹੀ ਉਹ ਨਾ ਪ੍ਰੇਮ ਨਾ ਕਰੇ ਨਾ, ਫੇਰ ਨਹੀਂ ਉਹਦਾ ਮਨ ਸਾਫ਼ ਹੁੰਦਾ। ਕਹਿਣ ਦਾ ਮਤਲਬ ਸਾਰਿਆਂ ਦਾ ਮਨ ਨਹੀਂ ਸਾਫ਼ ਹੁੰਦਾ।
ਇਹ ਇੱਕੇ ਬੰਦੇ ਦੀ ਗੱਲ ਨਹੀਂ ਹੋ ਰਹੀ ਜਿਹਦੀ ਪਿੱਛੋਂ ਚੱਲ ਰਹੀ ਹੈ। ਤਿਸ ਕੀ ਧੂੜ ਮਨ ਉਧਰੈ, ਪ੍ਰਭ ਹੋਏ ਸੋ ਪ੍ਰਸੰਨਾ। ਇਹ ਇੱਕੇ ਪਿਛਲੇ ਵਾਲੇ ਭਗਤ ਦੀ ਨਹੀਂ ਗੱਲ ਚੱਲ ਰਹੀ?
ਹਾਂ ਹਾਂ, ਉਹ ਜਿਹੜਾ ਹੈ ਸਗਲੀ ਸਿਰਠ ਕਾ ਰਾਜਾ, ਉਹਦੀ ਧੂੜ ਹੈ ਜਿਹੜੀ।
ਅੱਛਾ ਜੀ।
ਦੇਖੋ ਨਾ, Nanak ਨੇ ਜੋ ਗੱਲ ਕਹੀ ਹੈ,
ਹਾਂਜੀ,
ਹੁਣ ਸੰਤਨ ਕੀ ਰੇਣ ਪਿਆਰੇ, ਹੁਣ ਸੰਤਨ ਕੀ ਸਰਣ, Nanak ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਉਹ ਧੂੜ ਕੀ ਹੈ? ਉਹ ਧੂੜ ਦੇਖੋ ਭਾਈ ਗਿਆਨ ਕੀ ਆਈ ਆਂਧੀ। ਜੋ ਉਹਦੀ ਗੱਲ ਗਿਆਨ ਹੈ, ਆਂਧੀ ਵਾਂਗੂ ਉਹ ਗਿਆਨ ਧੂੜ ਹੈ ਉਹਦੀ, ਧੂੜ ਦਾ ਚਲਾ ਜਾਂਦਾ ਗਿਆਨ ਸਾਰਿਆਂ
ਠੀਕ ਹੈ ਜੀ।
ਵੀ ਐਵੇਂ ਉਹਦੀ ਗੱਲ 'ਚ ਧੂੜ ਹੁੰਦੀ ਹੈ ਗਿਆਨ ਦੀ।
ਪ੍ਰਭ ਹੋਏ ਸੋ ਪ੍ਰਸੰਨਾ ਤੋਂ ਕੀ ਭਾਵ ਬਣਦਾ ਜੀ ਫਿਰ?
ਉਹਦੇ ਤੇ ਪ੍ਰਭ ਪ੍ਰਸੰਨ ਹੁੰਦਾ ਹੋਵੇ ਜੇ ਸ਼ਰਤ ਹੈ ਨਾਲ, ਤਾਂ ਉਹਦਾ ਮਨ ਨਿਰਮਲ ਹੋਊਗਾ।
ਅੱਛਾ ਜੀ।
ਪ੍ਰਭ ਪ੍ਰਸੰਨ ਤਾਂ ਹੋਊਗਾ ਜੇ ਆਪਣੇ ਅੰਤਰ ਆਤਮਾ ਉਹਦੀ ਗੱਲ ਨੂੰ ਮੰਨੂਗੀ। ਜਿਹੜਾ ਅੰਤਰ ਆਤਮਾ ਕਰਕੇ ਮੰਨਦਾ ਨਹੀਂ ਨਾ ਹੈਗਾ Gurbani ਨੂੰ, ਉਹਦੇ ਤੇ ਕੋਈ ਅਸਰ ਨਹੀਂ ਹੁੰਦਾ Gurbani ਦਾ, ਉਹਦੇ ਤੇ ਅਸਰ ਨਹੀਂ ਹੋ ਸਕਦਾ।
ਹਾਂਜੀ,
ਸਾਰਿਆਂ ਤੇ ਨਹੀਂ ਅਸਰ ਹੁੰਦਾ ਹੈ। Nanak ਦੀ ਗੱਲ ਦਾ ਸਾਰਿਆਂ ਤੇ ਅਸਰ ਨਹੀਂ ਹੋ ਗਿਆ ਕਿ ਪ੍ਰਭ ਪ੍ਰਸੰਨ ਨਹੀਂ ਹੋਇਆ।
ਠੀਕ ਹੈ ਜੀ।
ਹਾਂ
ਇੱਥੇ ਸੱਤਵੀਂ ਪੌੜੀ ਸਮਾਪਤੀ ਹੈ ਜੀ।
ਜੀ।